ਜਿਹੜਾ ਕਿ ਇਹ ਪਰਿਵਾਰ ਤੁਸੀਂ ਦੇਖ ਸਕਦੇ ਹੋ ਹੱਥਾਂ ਵਿੱਚ ਪੋਸਟਰ ਫੜੀ ਫਿਰ ਰਿਹਾ ਆਪਣੇ ਪਰਿਵਾਰਕ ਮੈਂਬਰਾਂ ਦੀ ਆ ਸਰਦਾਰ ਬਲਕਾਰ ਸਿੰਘ ਦੀ, ਜਿਨ੍ਹਾਂ ਦੀ ਉਮਰ ਅਠਤਾਲੀ ਸਾਲ, ਕੱਦ ਪੰਜ ਫੁੱਟ ਨੌਂ ਇੰਚ ਆ ਅਤੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਹਰਿਆਣੇ ਤੋਂ ਰਹਿਣ ਵਾਲੇ ਨੇ, ਇੱਥੇ ਰਾਜ ਮਿਸਤਰੀ ਦਾ ਕੰਮ ਕਰਨ ਵਾਸਤੇ ਪੰਜਾਬ ਵਿੱਚ ਆਏ ਸੀ, ਪਰ ਇਹ ਲਾਪਤਾ ਹੋ ਗਏ ਨੇ, ਮਿਸਿੰਗ ਹੋ ਗਏ ਨੇ। ਥਾਣੇ ਚੱਕਰ ਕੱਟ ਰਹੇ ਨੇ, ਪਰ ਹਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਅਬ ਤੁਹਾਨੂੰ ਕਦੋਂ ਪਤਾ ਲੱਗਾ ਵੀ ਭਾਈ ਸਾਹਿਬ ਮਿਸ ਹੋ ਗਏ ਨੇ ਜਾਂ ਇਹਨਾਂ ਜਿਹੜਾ ਲਾਪਤਾ ਹੋ ਚੁੱਕੇ ਨੇ?
ਸਾਨੂੰ ਨੌਂ ਤਰੀਕ ਨੂੰ ਵੀ ਸੁੱਚ ਆਫ ਆਇਆ। ਨੌਂ ਤਰੀਕ ਨੂੰ ਸਾਨੂੰ ਪਤਾ ਲੱਗਾ ਵੀ ਸੁੱਚ ਆਫ ਹੋ ਗਿਆ। ਉਸ ਤੋਂ ਬਾਅਦ ਸੁੱਚ ਆਫ ਅਸੀਂ ਟਰਾਈ ਕਰਦੇ ਰਹੇ ਦੋ ਤਿੰਨ ਤਿੰਨ ਦਿਨ ਨਹੀਂ ਲੱਗੀ, ਕਿਤੇ ਵੀ ਨਹੀਂ ਸਾਨੂੰ ਮਿਲੇ। ਗੁਰੂ ਘਰ 'ਚ ਵੇਖਿਆ ਅਸੀਂ, ਅਸੀਂ ਬੱਸ ਸਟੈਂਡ ਵੀ ਵੇਖਿਆ, ਅਸੀਂ ਇੱਥੇ ਆਪਣੇ ਸਟੇਸ਼ਨ 'ਤੇ ਵੇਖੇ ਆ, ਪਾਰਕਿੰਗਾਂ ਵੇਖੀਆਂ, ਮੋਟਰਸਾਈਕਲ ਵੀ ਲੱਭੇ ਆ, ਨਹੀਂ ਲੱਭੇ। ਸੁਲਤਾਨਵਿੰਡ ਥਾਣੇ 'ਚ ਰਿਪੋਰਟ ਵੀ ਦਿੱਤੀ ਹੋਈ ਆ, ਇਹ ਚੌਦਾਂ ਤਰੀਕ ਦੀ ਅਸੀਂ ਲਾਈ ਹੋਈ ਆ ਤੇ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ, ਕਾਰਵਾਈ ਨਹੀਂ ਹੋਈ। ਪੁਲਿਸ ਦੇ ਕੋਲ ਜਾਂਦੇ ਆਂਦੇ ਅਸੀਂ ਕਰਦੇ ਪਏ ਹਾਂ, ਕਰਦੇ ਪਏ ਹਾਂ, ਕੋਈ ਕਾਰਵਾਈ ਹੁੰਦੀ ਨਹੀਂ ਦਿਸਦੀ ਸਾਨੂੰ।
ਮੈਨੂੰ ਇਹ ਦੱਸੋ ਵੀ ਤੁਹਾਡੇ ਮਨ 'ਚ ਕੀ ਵਿਚਾਰ ਆਣੇ, ਕੀ ਸ਼ੱਕ ਕੀ ਲੱਗ ਰਿਹਾ ਤੁਹਾਨੂੰ ਵੀ ਸਰਦਾਰ ਬਲਕਾਰ ਸਿੰਘ ਕਿਹੜੇ ਹਾਲਾਤਾਂ ਵਿੱਚ ਹੋਣਗੇ, ਕਿੱਥੇ ਹੋਣਗੇ? ਉਸ ਤੋਂ ਬਾਅਦ ਬਿਲਕੁਲ ਜਿਹੜਾ ਫੋਨ ਉਹਨਾਂ ਦਾ ਰਾਬਤਾ ਬੰਦ ਆ ਰਿਹਾ।
ਸ਼ੱਕ ਤਾਂ ਹੁਣ ਸਾਰਿਆਂ ਨੂੰ ਪਤਾ ਲੱਗਦਾ ਹੈ ਜੀ ਵੀ ਜਦ ਇੰਨੇ ਦਿਨ ਹੋ ਗਏ, ਵੀਹ ਬਾਈ ਦਿਨ ਹੋ ਗਏ ਨੇ, ਕੋਈ ਪਤਾ ਨਹੀਂ ਲੱਗਾ ਤੇ ਸ਼ੱਕ ਤਾਂ ਹੁੰਦਾ ਹੀ ਹੈ ਵੀ ਘਟਨਾ ਤਾਂ ਕੋਈ ਵਾਪਰੀ ਉਹਨਾਂ ਦੇ ਨਾਲ।
ਪਰਮਾਤਮਾ ਅਸੀਂ ਕਰਦੇ ਹਾਂ, ਪਰ ਸੱਚੀ ਗੱਲ ਅਰਦਾਸ ਕਰਦੇ ਹਾਂ ਵੀ ਭਾਈ ਠੀਕ ਠਾਕ ਹੋਵੇ, ਸਲਾਮਤ ਹੋਵੇ, ਆਪਣੇ ਪਰਿਵਾਰ 'ਚ ਆ ਸਕੇ, ਪਰ ਮਨ 'ਚ ਵਿਚਾਰ ਤੇ ਹੋਰ ਤਰ੍ਹਾਂ ਦੇ ਆਉਂਦੇ ਹੋਣਗੇ।
ਵਿਚਾਰ ਤਾਂ ਆਉਂਦੇ ਜੀ ਵੈਸੇ ਤਾਂ ਬਹੁਤ ਜ਼ਿਆਦਾ, ਲੇਕਿਨ ਹੁਣ ਹੁਣ ਕੀ ਕੁਛ ਕੁਛ ਵੀ ਨਹੀਂ ਕਹਿ ਸਕਦੇ ਵੀ ਕੀ ਹੋਇਆ ਉਸ ਨਾਲ, ਉਹ ਹੈਗਾ ਹੈ ਕਿ ਨਹੀਂ ਹੈਗਾ, ਇਹ ਕੁਛ ਨਹੀਂ ਕਹਿ ਸਕਦੇ ਅਸੀਂ, ਕਿਉਂਕਿ ਬਾਈ ਦਿਨ ਹੋ ਗਏ ਅੱਜ।
ਜੋ ਗੱਲ ਹੋਈ ਲਾਸਟ ਕੀ ਗੱਲਬਾਤ ਹੋਈ ਆ, ਕੀ ਦੱਸਦੇ ਆਪਣੇ ਆਪ ਨੂੰ? ਕੋਈ ਡਿਪਰੈਸ਼ਨ ਸੀ ਜਾਂ ਕਿਸੇ ਤਰ੍ਹਾਂ ਦਾ ਕੋਈ ਗੱਲਬਾਤ ਸੀ ਕੋਈ, ਕੀ ਤੁਹਾਡਾ ਰਾਬਤਾ ਹੋਈ ਗੱਲ 'ਚ?
ਨਹੀਂ, ਫਿਲਹਾਲ ਐਵੇਂ ਦੀ ਤਾਂ ਕੋਈ ਗੱਲ ਨਹੀਂ ਸੀ, ਕੋਈ ਡਿਪਰੈਸ਼ਨ ਤੇ ਨਹੀਂ ਸੀ, ਬਿਲਕੁਲ ਨੋਰਮਲੀ ਗੱਲਾਂ ਜਿਹੜੀਆਂ ਸਾਡੀਆਂ ਆਮ ਗੱਲਾਂ ਹੁੰਦੀਆਂ ਸੀ ਜਿਵੇਂ ਉਹੀ ਗੱਲਾਂ ਚੱਲਦੀਆਂ ਸੀ। ਕੋਈ ਇਹੋ ਜਿਹਾ ਲੱਗਦਾ ਹੀ ਨਹੀਂ ਸੀ ਵੀ ਆਹ ਕੋਈ ਗੱਲਬਾਤ ਹੋਏਗੀ।
ਇਸ ਤਰ੍ਹਾਂ ਇੱਕਦਮ ਬੰਦਾ ਲਾਪਤਾ ਹੋ ਜਾਣਾ, ਇੱਕਦਮ ਮਿਸਿੰਗ ਹੋ ਜਾਣਾ, ਉਹ ਵੀ ਇੱਕ ਕਹਿ ਲਓ ਵੀ ਚੱਲਦਾ ਫਿਰਦਾ ਬੰਦਾ ਮੈਂ ਕਹਿ ਸਕਦਾ ਜਿਹੜਾ ਬੜਾ ਚਲਾਕ ਚੁਸਤ ਹੋਵੇ, ਕਿ ਲੱਗਦਾ ਨਹੀਂ ਬੜੇ ਸਵਾਲੀਆ ਨਿਸ਼ਾਨ ਵੀ ਹੁੰਦੇ ਨੇ ਜੀ?
ਹਾਂਜੀ, ਬਸ ਇਸ ਗੱਲ ਤੋਂ ਹੀ ਅਸੀਂ ਹੈਰਾਨ ਆ ਕਿਉਂਕਿ ਬਹੁਤ ਐਕਟਿਵ ਸੀ ਬਲਕਾਰ ਸਿੰਘ ਜੀ, ਐਵੇਂ ਦੀ ਕੋਈ ਗੱਲ ਨਹੀਂ ਸੀ ਵੀ ਉਹਨਾਂ ਨੂੰ ਕੋਈ ਦਿਮਾਗੀ ਹੋਵੇ ਜਾਂ ਕੋਈ ਹੋਰ ਗੱਲਬਾਤ, ਉਸ ਤਰ੍ਹਾਂ ਤੋਂ ਬਿਲਕੁਲ ਫਿੱਟ ਸੀਗੇ ਜੀ। ਬਸ ਜੀ ਇਹੀ ਹੈ ਸਾਨੂੰ ਹੈਰਾਨੀ ਖਾਈ ਜਾਂਦੀ ਹੈ ਵੀ ਕੀ ਦਿੱਕਤ ਵੀ ਹੋਇਆ ਕੀ ਉਹਨਾਂ ਨਾਲ।
ਤੁਹਾਡੇ ਮਨ 'ਚ ਕੀ ਡਾਊਟ ਲੱਗਦਾ, ਤੁਹਾਨੂੰ ਕੀ ਸ਼ੱਕ ਲੱਗਦਾ ਕਿ ਤੁਹਾਡਾ ਮਾਮਾ ਜੀ ਬਲਕਾਰ ਸਿੰਘ ਕਿਹੜੇ ਹਾਲਾਤਾਂ ਵਿੱਚ ਹੋਊਗਾ, ਕਿੱਥੇ ਹੋਊਗਾ, ਕਿੰਨੇ ਕੁ ਮਨ 'ਚ ਵਿਚਾਰ ਆ?
ਮਨ 'ਚ ਵਿਚਾਰ ਤਾਂ ਦੇਖੋ ਜੀ ਕੋਈ ਕਾਫੀ ਦਿਨ ਹੋ ਗਏ ਆ ਜੀ, ਕਿਉਂਕਿ ਵਿਚਾਰ ਤਾਂ ਚੰਗੇ ਵੀ ਬੁਰੇ ਹੀ ਫਿਲਹਾਲ ਆ ਰਹੇ ਵੀ ਇੰਨਾ ਦਿਨ ਹੋ ਗਏ ਆ ਵੀ ਕੀ ਪਤਾ ਕੀ ਭਾਣਾ ਵਾਪਰਿਆ ਹੋਣਾ ਹੈ ਵੀ ਨਹੀਂ ਕਿ ਨਹੀਂ, ਇਹ ਤਾਂ ਕੋਈ ਕਹਿ ਨਹੀਂ ਸਕਦੇ ਜੀ ਹੁਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਥਾਣਾ ਸੁਲਤਾਨਵਿੰਡ ਦੇ ਬਾਹਰ ਦੀਆਂ, ਜਿਹੜਾ ਕਿ ਇਹ ਪਰਿਵਾਰ ਤੁਸੀਂ ਦੇਖ ਸਕਦੇ ਹੋ ਹੱਥਾਂ ਵਿੱਚ ਪੋਸਟਰ ਫੜੀ ਫਿਰ ਰਿਹਾ ਆਪਣੇ ਪਰਿਵਾਰਕ ਮੈਂਬਰਾਂ ਦੀਆਂ ਸਰਦਾਰ ਬਲਕਾਰ ਸਿੰਘ ਦੀ, ਜਿਨ੍ਹਾਂ ਦੀ ਉਮਰ ਅੜਤਾਲੀ ਸਾਲ, ਕੱਦ ਪੰਜ ਫੁੱਟ ਨੌਂ ਇੰਚ ਆ ਅਤੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਹਰਿਆਣੇ ਤੋਂ ਰਹਿਣ ਵਾਲੇ ਨੇ, ਇੱਥੇ ਰਾਜ ਮਿਸਤਰੀ ਦਾ ਕੰਮ ਕਰਨ ਵਾਸਤੇ ਪੰਜਾਬ ਵਿੱਚ ਆਏ ਸੀ, ਪਰ ਇਹ ਲਾਪਤਾ ਹੋ ਗਏ ਨੇ, ਮਿਸਿੰਗ ਹੋ ਗਏ ਨੇ। ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਇਹਨਾਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਥਾਣੇ ਚੱਕਰ ਕੱਟ ਰਹੇ ਨੇ, ਪਰ ਹਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਬਾਈ ਜਸਵੀਰ ਸਿੰਘ ਜਿਹੜੇ ਕਿ ਬਲਕਾਰ ਸਿੰਘ ਦੇ ਵੱਡੇ ਭਾਈ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੁਹਾਨੂੰ ਕਦੋਂ ਪਤਾ ਲੱਗਾ ਵੀ ਭਾਈ ਸਾਹਿਬ ਮਿਸ ਹੋ ਗਏ ਨੇ ਜਾਂ ਇਹਨਾਂ ਜਿਹੜਾ ਲਾਪਤਾ ਹੋ ਚੁੱਕੇ ਨੇ?
ਸਾਨੂੰ ਨੌਂ ਤਰੀਕ ਨੂੰ ਵੀ ਸੁੱਚ ਆਫ ਆਇਆ। ਨੌਂ ਤਰੀਕ ਨੂੰ ਸਾਨੂੰ ਪਤਾ ਲੱਗਾ ਵੀ ਸੁੱਚ ਆਫ ਹੋ ਗਿਆ। ਉਸ ਤੋਂ ਬਾਅਦ ਸੁੱਚ ਆਫ ਅਸੀਂ ਟਰਾਈ ਕਰਦੇ ਰਹੇ ਦੋ ਤਿੰਨ ਤਿੰਨ ਦਿਨ ਨਹੀਂ ਲੱਗੀ। ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ, ਸਾਨੂੰ ਪਤਾ ਲੱਗਾ ਵੀ ਅੰਮ੍ਰਿਤਸਰ ਜਾਣਾ ਪਏਗਾ, ਵੀ ਸੁੱਚ ਆਫ ਹੁੰਦਾ ਵੀ ਕੋਈ ਕਾਰਨ ਬਣ ਗਿਆ। ਇੱਥੇ ਆਏ ਤੇ ਇੱਥੇ ਵੀ ਕੋਈ ਸਾਡੀ ਕਾਰਵਾਈ ਨਹੀਂ ਹੋਈ, ਸਾਨੂੰ ਪਤਾ ਨਹੀਂ ਲੱਗਾ। ਅਸੀਂ ਕਈ ਜਗ੍ਹਾ 'ਤੇ ਪਤਾ ਕੀਤਾ, ਭਾਈ ਮੰਝ ਸਾਹਿਬ ਗੁਰਦੁਆਰੇ ਸਾਰੀ ਕਲੋਨੀ ਘੁੰਮੀ, ਇੱਕ ਇੱਕ ਜਿੱਥੇ ਰਹਿੰਦੇ ਸੀ, ਕਿਤੇ ਵੀ ਨਹੀਂ ਸਾਨੂੰ ਮਿਲੇ। ਗੁਰੂ ਘਰ 'ਚ ਵੇਖਿਆ ਅਸੀਂ, ਅਸੀਂ ਬੱਸ ਸਟੈਂਡ ਵੀ ਵੇਖਿਆ, ਅਸੀਂ ਇੱਥੇ ਆਪਣੇ ਸਟੇਸ਼ਨ 'ਤੇ ਵੇਖੇ ਆ, ਪਾਰਕਿੰਗਾਂ ਵੇਖੀਆਂ, ਮੋਟਰਸਾਈਕਲ ਵੀ ਲੱਭੇ, ਨਹੀਂ ਲੱਭੇ।
ਮੈਨੂੰ ਇਸ ਵੀ ਸਰਦਾਰ ਬਲਕਾਰ ਸਿੰਘ ਕਿੱਥੋਂ ਦੇ ਰਹਿਣ ਵਾਲੇ ਸੀ, ਪੰਜਾਬ ਵਿੱਚ ਆਉਂਦੇ ਨੇ ਗੁਰੂ ਨਗਰੀ ਅੰਮ੍ਰਿਤਸਰ ਵਿੱਚ, ਕੀ ਕੰਮਕਾਰ ਕੀ ਕਰਦੇ ਨੇ, ਕਾਹਦੇ ਵਾਸਤੇ ਆਉਂਦੇ ਨੇ ਇੱਥੇ?
ਇਹ ਜੇ ਅਸੀਂ ਹਰਿਆਣੇ ਤੋਂ ਆ, ਫਤਿਹਾਬਾਦ ਬੀਹੜ, ਯਾਨੀ ਕਿ ਹਿਸਾਰ ਦੇ ਕੋਲ ਆ, ਇੱਥੋਂ ਸਾਢੇ ਚਾਰ ਸੌ ਕਿਲੋਮੀਟਰ ਦੂਰ ਆ।
ਹੂੰ ਅੱਛਾ,
ਉਹ ਇੱਥੇ ਪੰਜ ਛੇ ਸਾਲਾਂ ਤੋਂ ਅੰਮ੍ਰਿਤਸਰ ਹੀ ਆਉਂਦਾ ਸੀ, ਇੱਥੇ ਹੀ ਕੰਮ ਧੰਦਾ ਕਰਦਾ ਸੀ। ਕੋਈ ਰਾਜਗੀਰੀ ਦਾ ਮਿਸਤਰੀ ਸੀ, ਕੋਈ ਮਾੜਾ ਮੋਟਾ ਜਿਵੇਂ ਝਾੜਾ ਫੂਕੀ ਵੀ ਕਰ ਲੈਂਦਾ ਸੀ, ਹੋਰ ਕੰਮ ਜ਼ਿਆਦਾ ਰਾਜਗੀਰੀ ਦਾ ਹੀ ਕਰਦਾ ਸੀ, ਮਿਸਤਰੀ ਸੀ।
ਠੀਕ ਹੈ, ਠੀਕ ਹੈ।
ਹਾਂਜੀ, ਅਤੇ ਉਸ ਦਾ ਵੀਜ਼ਾ ਵੀ ਲੱਗਾ ਹੋਇਆ ਸੀ ਦਸ ਸਾਲ ਦਾ ਬਾਹਰ ਕੈਨੇਡਾ ਦਾ। ਉਹ ਵੀ ਕੋਈ ਸਿਸਟਮ ਨਹੀਂ ਬਣਿਆ ਉਹਦਾ, ਕੋਈ ਗਿਆ ਵੀ ਨਹੀਂ, ਪਤਾ ਨਹੀਂ ਕਿੱਥੇ ਹੁਣ। ਉਸ ਤੋਂ ਬਾਅਦ ਇੱਥੇ ਅਸੀਂ ਸੁਲਤਾਨਵਿੰਡ ਥਾਣੇ 'ਚ ਰਿਪੋਰਟ ਵੀ ਦਿੱਤੀ ਹੋਈ ਆ, ਇਹ ਚੌਦਾਂ ਤਰੀਕ ਦੀ ਅਸੀਂ ਲਾਈ ਹੋਈ ਆ, ਵੀ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ, ਕਾਰਵਾਈ ਨਹੀਂ ਹੋਈ। ਪੁਲਿਸ ਦੇ ਕੋਲ ਜਾਂਦੇ ਆਂਦੇ ਅਸੀਂ ਕਰਦੇ ਪਏ ਹਾਂ, ਕਰਦੇ ਪਏ ਹਾਂ, ਕੋਈ ਕਾਰਵਾਈ ਹੁੰਦੀ ਨਹੀਂ ਦਿਸਦੀ ਸਾਨੂੰ।
ਮੈਨੂੰ ਇਹ ਵੀ ਲਾਸਟ ਜਦੋਂ ਗੱਲਬਾਤ ਹੁੰਦੀ ਹੈ ਪਰਿਵਾਰਕ ਮੈਂਬਰਾਂ ਨਾਲ, ਉਹ ਕਦੋਂ ਹੁੰਦੀ ਆ, ਕਿਹਦੇ ਨਾਲ ਹੁੰਦੀ ਆ ਤੇ ਉਸ ਤੋਂ ਬਾਅਦ ਫੋਨ ਕਦੋਂ ਬੰਦ ਹੁੰਦਾ ਇਹਨਾਂ ਦਾ?
ਉਹ ਨਾ ਇੱਕ ਸਾਡਾ ਜਸਪਾਲ ਸਿੰਘ ਭਾਣਜਾ, ਉਹਦੇ ਨਾਲ ਤੇ ਉਹਦੇ ਬੇਟੇ ਨਾਲ ਹੀ ਹੋਈ ਹੈ ਜੀ ਨੌਂ ਤਰੀਕ ਨੂੰ, ਦਸ ਨੂੰ। ਹਾਂ, ਉਸ ਤੋਂ ਬਾਅਦ ਨਹੀਂ ਹੋਈ। ਨੌਂ ਤਰੀਕ ਨੂੰ ਹੋਈ ਉਹਨਾਂ ਨਾਲ, ਉਸ ਤੋਂ ਬਾਅਦ ਨਹੀਂ ਹੋਈ।
ਤੇ ਮੈਨੂੰ ਇਸ ਵੀ ਤੁਹਾਡੇ ਮਨ 'ਚ ਕੀ ਵਿਚਾਰ ਆਣੇ, ਕੀ ਸ਼ੱਕ ਕੀ ਲੱਗ ਰਿਹਾ ਤੁਹਾਨੂੰ ਵੀ ਸਰਦਾਰ ਬਲਕਾਰ ਸਿੰਘ ਕਿਹੜੇ ਹਾਲਾਤਾਂ ਵਿੱਚ ਹੋਣਗੇ, ਕਿੱਥੇ ਹੋਣਗੇ? ਉਸ ਤੋਂ ਬਾਅਦ ਬਿਲਕੁਲ ਜਿਹੜਾ ਫੋਨ ਉਹਨਾਂ ਦਾ ਰਾਬਤਾ ਬੰਦ ਆ ਰਿਹਾ।
ਸ਼ੱਕ ਤਾਂ ਹੁਣ ਸਾਰਿਆਂ ਨੂੰ ਪਤਾ ਲੱਗਦਾ ਹੈ ਜੀ ਵੀ ਜਦੋਂ ਇੰਨੇ ਦਿਨ ਹੋ ਗਏ, ਵੀਹ ਬਾਈ ਦਿਨ ਹੋ ਗਏ ਨੇ, ਕੋਈ ਪਤਾ ਨਹੀਂ ਲੱਗਾ, ਤੇ ਸ਼ੱਕ ਤਾਂ ਹੁੰਦਾ ਹੀ ਹੈ ਵੀ ਘਟਨਾ ਤਾਂ ਕੋਈ ਵਾਪਰੀ ਉਹਨਾਂ ਦੇ ਨਾਲ, ਇਹ ਤਾਂ ਹੈ ਨਹੀਂ ਆ ਵੀ ਕੋਈ ਜਾਣ ਕੇ ਬੈਠਾ, ਉਹ ਕੋਈ ਚੱਕਰ ਨਹੀਂ ਆ। ਹੁਣ ਪੁਲਿਸ ਕਾਰਵਾਈ ਕਰਨਾ ਚਾਹਵੇ ਤਾਂ ਹੋ ਸਕਦੀ ਹੈ, ਲੱਭ ਸਕਦਾ, ਕਿਉਂਕਿ ਇਹਨਾਂ ਕੋਲ ਜਿੰਨੇ ਵੀ ਫੋਨ ਦੀ ਲੋਕੇਸ਼ਨ ਹੈ ਉਹ ਸਾਰੀ ਕਢਵਾਈ ਹੋਈ ਹੈ। ਤੇ ਉਸ ਦੇ ਬਾਰੇ ਉਹ ਕਿਸੇ ਨੂੰ ਜਿਹਨੂੰ ਕਿਤੇ ਪੁੱਛਦੇ ਆ, ਲੋਕੇਸ਼ਨ ਵਾਲੇ ਨੂੰ ਮਾੜਾ ਜਿਹਾ ਫੋਨ ਕਰਕੇ ਪੁੱਛ ਲੈਂਦੇ ਆ ਵੀ ਬ- ਬਲਕਾਰ ਸਿੰਘ ਨੂੰ ਜਾਣਨਾ, ਉਹ ਕਹਿੰਦੇ ਮੈਂ ਨਹੀਂ ਜੀ ਜਾਣਨੇ ਜੀ, ਜਾਂ ਆਖਦੇ ਮੇਰਾ ਸਿਰ ਪੀੜ ਹੁੰਦਾ, ਮੈਂ ਫਾਂਡਾ ਕਰਵਾਇਆ ਸੀ। ਬਸ ਇਹੋ ਜਿਹੀਆਂ ਗੱਲਾਂ ਨੇ ਜੀ।
ਮੈਨੂੰ ਇਸ ਵੀ ਉਹਦੇ ਵਿੱਚ ਜਿਹੜੀ ਹੈ ਕਾਲ ਡਿਟੇਲ ਹੈ, ਉਹ ਤੋਂ ਪਤਾ ਲਾਇਆ ਗਿਆ ਵੀ ਕਿਹੜਾ ਵੱਧ ਫੋਨ ਕਰ ਰਿਹਾ ਸੀ ਬਲਕਾਰ ਸਿੰਘ ਨੂੰ ਜਾਂ ਲਾਸਟ ਫੋਨ ਕਿਹਦਾ ਆਇਆ, ਕੁਛ ਤਰ੍ਹਾਂ ਰਾਬਤਾ ਹੋਇਆ ਜਾਂ ਜਿਹੜੇ ਬੰਦੇ ਨੂੰ ਬੁਲਾਇਆ ਗਿਆ ਵੀ ਭਾਈ ਤੇਰੇ ਨਾਲ ਲਾਸਟ ਗੱਲ ਹੋਈ ਆ, ਕੁਛ ਤਰ੍ਹਾਂ ਗੱਲਬਾਤ ਹੋਈ ਹੈ ਜਿਹੜੀ ਵੱਧ ਫੋਨ ਕੀਤੇ ਹੋਣ ਕਿਸੇ ਨੇ?
ਕੋਈ ਸਾਨੂੰ ਕਿਸੇ ਨਾਲ ਨਹੀਂ ਗੱਲ ਕਰਵਾਈ ਜੀ ਵੀ ਇਹਦੇ ਫਲਾਣੇ ਫਲਾਣੇ ਦਾ ਫੋਨ ਆਇਆ ਜੀ, ਵੱਧ ਹੋਇਆ। ਇੱਕ ਸਿਮਰਨ ਕੋ- ਲੜਕੀ ਹੈ, ਉਸ ਨੂੰ ਸਾਡੇ ਕੋਲ ਜ਼ਰੂਰ ਬੁਲਾਇਆ ਸੀ, ਜਿਨ੍ਹਾਂ ਦੇ ਘਰ ਰਹਿੰਦਾ ਹੁੰਦਾ ਸੀ, ਤੇ ਉਹਨਾਂ ਨੂੰ ਉਹਨਾਂ ਨੂੰ ਬੁਲਾਇਆ। ਉਹ ਆਂਦੇ ਵੀ ਅਸੀਂ ਯੂਪੀ ਗਏ ਸਾਂ ਸੱਤ ਤਰੀਕ ਨੂੰ, ਯੂਪੀ ਸਾਨੂੰ ਚੜਾ ਗਏ ਆ, ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਵੀ ਉਹਦਾ ਸੁੱਚ ਆਫ ਆਉਂਦਾ ਪਿਆ। ਉਹਨਾਂ ਇਹ ਗੱਲ ਕਹਿ ਕੇ ਤੇ ਜਾਨ ਛੁਡਾ ਲਈ ਆਪਣੀ ਇੱਥੇ। ਉਸ ਤੋਂ ਬਾਅਦ ਕੋਈ ਪੁਲਿਸ ਨੇ ਉਹਨਾਂ ਨੂੰ ਵੀ ਨਹੀਂ ਸੱਦਿਆ ਤੇ ਕੋਈ ਕਾਰਵਾਈ ਨਹੀਂ ਕੀਤੀ।
ਮੈਨੂੰ ਇਸ ਵੀ ਤੁਸੀਂ ਕਿੰਨੇ ਕੁ ਗੇੜੇ ਮਾਰ ਲਏ ਹਰਿਆਣੇ ਦੇ, ਤੇ ਦਰਸ਼ਕਾਂ ਨੂੰ ਵੀ ਸਾਂਝਾ ਕਰ ਦਿਓ, ਸਫ਼ਰ ਕਿੰਨਾ ਕੁ ਤੁਹਾਡਾ ਹਰਿਆਣੇ ਤੋਂ ਪੰਜਾਬ ਦਾ?
ਸਾਡਾ ਸਾਢੇ ਚਾਰ ਸੌ ਕਿਲੋਮੀਟਰ ਵ- ਸਫ਼ਰ ਹੈ। ਅਸੀਂ ਚਾਰ ਦਿਨ ਪਹਿਲਾਂ ਲਗਾਤਾਰ ਲਾ ਕੇ ਗਏ ਸਾਂ, ਉਸ ਤੋਂ ਬਾਅਦ ਫਿਰ ਦੋ ਦਿਨ ਲਾ ਗਏ ਹਾਂ, ਯਾਨੀ ਕਿ ਪੰਜਵਾਂ ਗੇੜਾ ਹੈ ਅੱਜ। ਅੱਜ ਅਸੀਂ ਸਵੇਰ ਦੇ ਆਏ ਹੋਏ ਹਾਂ। ਥਾਣੇ 'ਚ ਗਏ ਹਾਂ, ਪੁੱਛਿਆ ਉਹਨਾਂ ਨੂੰ, ਉਹ ਅਵਤਾਰ ਸਿੰਘ ਐਸਆਈ ਹੈਗਾ ਨਹੀਂ, ਤੇ ਐਸਐਚਓ ਸਾਹਿਬ ਕਹਿੰਦੇ ਉਹ ਆਉਂਦਾ ਤੇ ਫਿਰ ਕੋਈ ਗੱਲ ਕਰਨੇ ਆ। ਉਹਦੇ ਉਹਨੂੰ ਡਿਟੇਲ ਕਢਾ ਕੇ ਦਿੱਤੀ ਆ, ਉਹ ਹੀ ਆਣ ਕੇ ਗੱਲ ਕਰੇਗਾ।
ਤੇ ਲੱਗਦਾ ਨਹੀਂ ਇਹ ਮਨ 'ਚ ਬੜੇ ਤਰ੍ਹਾਂ ਦੇ ਵਿਚਾਰ ਆਉਂਦੇ ਨੇ, ਕਿਉਂਕਿ ਚਲੋ ਪਰਮਾਤਮਾ ਅਸੀਂ ਕਰਦੇ ਹਾਂ, ਪਰ ਸੱਚੀ ਗੱਲ ਅਰਦਾਸ ਕਰਦੇ ਹਾਂ ਵੀ ਭਾਈ ਠੀਕ ਠਾਕ ਹੋਵੇ, ਸਲਾਮਤ ਹੋਵੇ, ਆਪਣੇ ਪਰਿਵਾਰ 'ਚ ਆ ਸਕੇ, ਪਰ ਮਨ 'ਚ ਵਿਚਾਰ ਤੇ ਹੋਰ ਤਰ੍ਹਾਂ ਦੇ ਆਉਂਦੇ ਹੋਣਗੇ।
ਵਿਚਾਰ ਤਾਂ ਆਉਂਦੇ ਜੀ ਵੈਸੇ ਤਾਂ ਬਹੁਤ ਜ਼ਿਆਦਾ, ਲੇਕਿਨ ਹੁਣ ਹੁਣ ਕੀ ਕੁਛ ਕੁਛ ਵੀ ਨਹੀਂ ਕਹਿ ਸਕਦੇ ਵੀ ਕੀ ਹੋਇਆ ਉਸ ਨਾਲ, ਉਹ ਹੈਗਾ ਹੈ ਕਿ ਨਹੀਂ ਹੈਗਾ, ਇਹ ਕੁਛ ਨਹੀਂ ਕਹਿ ਸਕਦੇ ਅਸੀਂ, ਕਿਉਂਕਿ ਬਾਈ ਦਿਨ ਹੋ ਗਏ ਅੱਜ।
ਬਿਲਕੁਲ।
ਹਾਂਜੀ।
ਤੇ ਮੈਨੂੰ ਇਸ ਵੀ ਪਰਿਵਾਰਕ ਮੈਂਬਰਾਂ ਦੇ ਕੀ ਹਾਲਾਤ ਨੇ ਪਿੱਛੋਂ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਬੇਟੀ, ਉਹਨਾਂ ਦੇ ਕਿੰਨਾ ਕੁ ਫੋਨ ਆ ਰਹੇ ਨੇ ਹੁਣ ਤੱਕ ਭਾਈ ਉਹਨਾਂ ਨੂੰ ਪਤਾ ਲੱਗਾ, ਕੀ ਕੀ ਕਹਿੰਦੇ ਕਹਿੰਦੇ ਆਗੇ?
ਫੋਨ ਤਾਂ ਜੀ ਉਹਨਾਂ ਦੇ ਦਸ ਦਸ ਮਿੰਟ ਬਾਅਦ ਆਉਣ ਡਏ ਨੇ। ਅੱਜ ਅੱਜ ਦਸ ਫੋਨ ਆ ਗਏ ਨੇ ਸਾਡੇ ਕੋਲ ਵੀ ਤੁਸੀਂ ਪਹੁੰਚ ਗਏ ਹੋ, ਕੋਈ ਕਾਰਵਾਈ ਹੋਈ ਹੈ, ਥਾਣੇ 'ਚ ਗਏ ਜੇ, ਕਿਸੇ ਨੇ ਦੱਸਿਆ ਕੁਛ ਨਹੀਂ ਪਤਾ ਲੱਗਾ, ਤਾਂ ਦਸ ਫੋਨ ਆ ਗਏ ਹੋਣੇ ਆ, ਲੇਕਿਨ ਅਜੇ ਸਾਡਾ ਕੋਈ ਨਹੀਂ ਮਸਲਾ ਹੱਲ ਨਹੀਂ ਹੋਇਆ।
ਮੈਨੂੰ ਇਸ ਵੀ ਅੱਜ ਜਿਹੜੇ ਤੁਸੀਂ ਪੋਸਟਰ ਵੇਖੇ ਅਸੀਂ ਮਿਸਿੰਗ ਦੇ ਕਢਾਏ ਨੇ, ਇਹ ਤੁਸੀਂ ਕਢਾਏ ਨੇ ਕਿ ਜਾਂ ਪੁਲਿਸ ਵੱਲੋਂ ਜਿਹੜੇ ਇਹ ਜਾਰੀ ਕੀਤੇ ਗਏ ਨੇ?
ਨਹੀਂ, ਇਹ ਅਸੀਂ ਕਢਵਾਏ ਨੇ।
ਹਾਂ।
ਅਸੀਂ ਟੀਵੀ 'ਚ ਵੀ ਕਢਵਾਇਆ ਜੀ, ਉਹਦੇ ਵਿੱਚ ਅਸੀਂ ਗਿਆਰਾਂ ਹਜ਼ਾਰ ਰੁਪਈਆ ਇਨਾਮ ਰੱਖਿਆ ਸੀ ਵੀ ਕੋਈ ਦੱਸੇ ਤਾਂ, ਪਰ ਅਸੀਂ ਅੱਜ ਆਨੇ ਹਾਂ ਇਕਵੰਜਾ ਹਜ਼ਾਰ ਰੁਪਈਆ ਇਨਾਮ ਦਿਆਂਗੇ ਕੋਈ ਬਲਕਾਰ ਸਿੰਘ ਦੀ ਸਾਨੂੰ ਇਤਲਾਹ ਦੇਵੇ ਤਾਂ।
ਹੂੰ। ਹਾਂ। ਹੂੰ। ਤੇ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਇਹ ਪੋਸਟਰ ਕਢਾਏ ਨੇ, ਜਦੋਂ ਵਾਇਰਲ ਹੁੰਦੇ ਨੇ, ਕੋਈ ਫੋਨ ਫਾਨ ਆਉਂਦੇ ਤੁਹਾਨੂੰ ਕਿਸੇ ਤਰ੍ਹਾਂ ਲਾਪਤਾ ਹੁੰਦੇ, ਕੋਈ ਰਾਬਤਾ ਕਰਦਾ ਬੰਦਾ ਵੀ ਤੁਹਾਡਾ ਅਸੀਂ ਬੰਦਾ ਉੱਥੇ ਦੇਖਿਆ, ਉੱਥੇ ਦੇਖਿਆ, ਫੋਨ ਆਇਆ ਕੋਈ?
ਨਹੀਂ, ਕੋਈ ਕਿਸੇ ਦਾ ਫੋਨ ਨਹੀਂ ਆਇਆ। ਅਸੀਂ ਟੀਵੀ 'ਚ ਵੀ ਕਢਵਾਇਆ, ਟੀਵੀ 'ਚ ਵੀ ਐਡ ਆਈ ਹੋਈ ਆ, ਪਰ ਲੇਕਿਨ ਅੱਜ ਸਾਡੇ ਤਾਈਂ ਕੋਈ ਫੋਨ ਨਹੀਂ ਆਇਆ ਕਿਸੇ ਦਾ।
ਫੋਨ ਨਹੀਂ ਆਇਆ।
ਹਾਂਜੀ,
ਮੈਨੂੰ ਦੱਸੋ ਵੀ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਤੁਹਾਡੀ ਇਸ ਵੀਡੀਓ ਨੂੰ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਅਸੀਂ ਇਹਨਾਂ ਨੂੰ ਇਹ ਕਹਿੰਦੇ ਵੀ ਸਾਡੀ ਮਦਦ ਕਰੋ ਕਿਸੇ ਤਰੀਕੇ 'ਚ, ਪੁਲਿਸ ਵੀ ਸਾਡੀ ਕਾਰਵਾਈ ਸੁਣੇ ਤੇ ਕੰਮ ਹੋਵੇ ਤੇ ਸਾਡਾ ਬੰਦਾ ਲੱਭ ਕੇ ਦੇਣ।
ਹੂੰ ਹੂੰ
ਅਸੀਂ ਤੁਹਾਨੂੰ ਵੀ ਕਹਿੰਦੇ ਆ ਵੀ ਤੁਸੀਂ ਵੀ ਸਾਡੀ ਹੈਲਪ ਕਰੋ, ਜਿੰਨੀ ਵੀ ਹੁੰਦੀ ਵੱਧ ਤੋਂ ਵੱਧ ਕਰੋ।
ਹੂੰ ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਅਸੀਂ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਹੱਥ ਜੋੜ ਕੇ, ਭਾਈ ਸਰਦਾਰ ਬਲਕਾਰ ਸਿੰਘ ਨੂੰ ਲੱਭਣ ਦੀ ਤੁਸੀਂ ਵੀ ਸਾਡੇ ਨਾਲ ਮਦਦ ਕਰਿਓ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਬਹੁਤ ਬੁਰਾ ਹਾਲ ਆ। ਉਸ ਪਰਿਵਾਰ ਨੂੰ ਪਤਾ ਹੁੰਦਾ ਜਿਨ੍ਹਾਂ ਪਰਿਵਾਰਕ ਮੈਂਬਰਾਂ ਦਾ ਘਰ ਦਾ ਕੋਈ ਜੀ ਇਸ ਤਰ੍ਹਾਂ ਜਦੋਂ ਮਿਸ ਹੋ ਜਾਂਦਾ ਜਾਂ ਲਾਪਤਾ ਹੁੰਦਾ, ਉਸ ਪਰਿਵਾਰ ਨੂੰ ਪਤਾ ਵੀ ਰੋਟੀ ਤੱਕ ਨਹੀਂ ਲੰਘਦੀ। ਤੁਸੀਂ ਦੇਖਿਆ ਹਾਲਾਤ ਕੀ ਨੇ, ਚਾਰ ਪੰਜ ਗੇੜੇ ਮਾਰ ਚੁੱਕੇ ਨੇ ਹਰਿਆਣੇ ਤੋਂ, ਸਾਢੇ ਚਾਰ ਸੌ ਕਿਲੋਮੀਟਰ ਦੂਰ ਆ। ਇਸ ਕਰਕੇ ਇੱਥੇ ਇਹਨਾਂ ਨੂੰ ਭਟਕਣਾ ਪੈਂਦਾ, ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿੱਥੇ ਗਿਆਰਾਂ ਹਜ਼ਾਰ ਰੁਪਏ ਇਨਾਮ ਰੱਖਿਆ ਸੀ ਉਹਨਾਂ ਨੇ, ਹੁਣ ਇਕਵੰਜਾ ਹਜ਼ਾਰ ਰੁਪਏ ਇਨਾਮ ਕਰ ਦਿੱਤਾ ਗਿਆ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਭਾਈ ਇਸ ਪਰਿਵਾਰ ਨੂੰ ਇਹਨਾਂ ਦਾ ਜਿਹੜਾ ਭਰਾ ਵਾ ਜਾਂ ਕਿਸੇ ਦਾ ਬੇਟਾ ਜਾਂ ਕਿਸੇ ਦਾ ਮਾਮਾ ਭਾਈ ਮਿਲ ਜੇ, ਕਿਉਂਕਿ ਹਾਲਾਤ ਬੜੇ ਬੁਰੇ ਨੇ, ਪਰਿਵਾਰ ਦੇ ਮਨ 'ਚ ਬੜੇ ਵਿਚਾਰ ਆਉਂਦੇ ਨੇ, ਕਿਉਂਕਿ ਅੱਜ ਕੱਲ੍ਹ ਦਾ ਮਾਹੌਲ ਜਿਹੜਾ ਨਹੀਂ ਚੰਗਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿੱਥੇ ਵੀ ਸਰਦਾਰ ਬਲਕਾਰ ਸਿੰਘ ਜਾਂ ਉਹਨਾਂ ਕੋਈ ਫੋਟੋ ਜਾਂ ਉਹਨਾਂ ਕੀ ਵੀਡੀਓ ਦੇਖਦਾ ਹੋਊਗਾ ਤੇ ਭਾਈ ਉਹਨਾਂ ਨਾਲ ਸੰਪਰਕ ਜ਼ਰੂਰ ਕਰ ਲਏ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਪਿੱਛੇ ਹਾਲਾਤ ਬੜੇ ਮਾੜੇ ਨੇ। ਮੈਨੂੰ ਦੱਸੋ ਵੀ ਹੁਣ ਤੱਕ ਕੋਈ ਉਹਨਾਂ ਦੀ ਕੋਈ ਸੀਸੀਟੀਵੀ, ਕੋਈ ਫੋਟੋ ਕੋਈ ਜਾਰੀ ਹੋਈ ਆ ਜਾਂ ਕਿਸੇ ਲਾਸ਼ ਜਾਂਦੇ ਹੋ ਦੇਖਿਆ ਕਿਸੇ ਨੇ ਅੱਜ ਤੱਕ?
ਨਹੀਂ, ਸਾਨੂੰ ਕਿਸੇ ਨੇ ਦੱਸਿਆ ਵੀ ਅਸੀਂ ਇੱਥੇ ਵੇਖਿਆ ਜਾਂ ਇੱਥੇ ਵੇਖਿਆ।
ਹੂੰ
ਅਸੀਂ ਯਾਨੀ ਕਿ ਜਿੱਦਣ ਆਏ ਉਸ ਤੋਂ ਬਾਅਦ ਸਾਨੂੰ ਕਿਸੇ ਕੋਈ ਕਾਰਵਾਈ ਨਹੀਂ ਦੱਸੀ ਹੋਈ।
ਕੋਈ ਫੋਟੋ ਹੀ ਨਹੀਂ ਨਿਕਲੀ ਘਰੋਂ ਨਿਕਲਦਿਆਂ ਦੀ, ਜਾਂਦਿਆਂ ਦੀ, ਥਾਂ ਥਾਂ ਸੀਸੀ ਕੈਮਰੇ ਲੱਗੇ ਨੇ, ਕੁਛ ਨਹੀਂ ਲੱਭਾ ਤੁਹਾਨੂੰ?
ਨਾ ਨਾ, ਉੱਥੋਂ ਤਾਂ ਨਹੀਂ, ਪੁਲਿਸ ਵਾਲਿਆਂ ਨੂੰ ਤਾਂ ਕੁਛ ਲੱਭਣਾ ਹੀ ਸੀ, ਇਹਨਾਂ ਕੁਛ ਲੱਭਾ ਨਹੀਂ ਗਾ। ਅਸੀਂ ਤਾਂ ਕੀ ਲੱਭਣਾ ਹੈ ਜੀ।
ਹੂੰ
ਹੁਣ ਕੈਮਰਾ ਲੱਭਣ ਤੇ ਪੁਲਿਸ ਵਾਲੇ ਵੇਖ ਸਕਦੇ ਆ, ਸਾਨੂੰ ਕੌਣ ਵੇਖਣ ਦਿੰਦਾ।
ਪਰ ਕੀ ਲੱਗਦਾ ਨਹੀਂ ਜਿਵੇਂ ਗਲੀ 'ਚ ਜਿੱਥੇ ਰਹਿੰਦੇ ਨੇ ਉਹ ਗਲੀ 'ਚ ਤੇ ਜ਼ਰੂਰ ਕੈਮਰੇ ਲੱਗੇ ਹੋਣਗੇ, ਉੱਥੋਂ ਕਿ ਤੁਸੀਂ ਕਹਿ ਸਕਦੇ ਹੋ ਵੀ ਸਾਡਾ ਯਾਰ ਗਲੀ 'ਚ ਪਰਿਵਾਰਕ ਮੈਂਬਰ ਰਹਿੰਦਾ ਸੀ, ਸ਼ਾਇਦ ਲਾਸਟ ਫੋਟੋ 'ਚ ਵੇਖਿਆ ਵੀ ਕਿਹਦੇ ਨਾਲ ਗਿਆ ਵਾ, ਇਕੱਲਾ ਗਿਆ ਵਾ, ਕਿਹਦੇ ਨਾਲ ਗਿਆ ਵਾ।
ਅਸੀਂ ਪੁਲਿਸ ਨੂੰ ਤਾਂ ਕਿਹਾ ਵੀ ਉਹਨਾਂ ਦੇ ਕੈਮਰੇ ਵੇਖੋ ਉੱਥੋਂ, ਪਰ ਉਹਨਾਂ ਨੇ ਪਤਾ ਨਹੀਂ ਵੇਖੇ ਕਿ ਨਹੀਂ ਵੇਖੇ।
ਹੂੰ
ਸਾਨੂੰ ਆਂਦੇ ਅਸੀਂ ਉੱਥੇ ਕੈਮਰੇ ਕੋਈ ਖਰਾਬ ਹੈ, ਕੋਈ ਹੈਗਾ ਨਹੀਂ, ਕੋਈ ਹੈਗਾ, ਬਸ ਇੱਦਾਂ ਹੀ ਕਹਿ ਕੇ ਟਾਲ ਦਿੱਤਾ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਭੰਨੇਵੇਂ ਭਾਂਜੀ ਨਾਲ ਗੱਲ ਕਰਦੇ ਹਾਂ। ਤੁਹਾਡੇ ਨਾਲ ਕਹਿੰਦੇ ਤੁਹਾਡੇ ਮਾਮਾ ਜੀ ਦਾ ਬਹੁਤ ਪਿਆਰ ਸੀ, ਕਹਿੰਦੇ ਤੁਹਾਡੇ ਨਾਲ ਕਾਫੀ ਰਾਬਤਾ ਹੁੰਦੀ, ਕਿੰਨੀ ਕੁ ਵਜੇ ਅੱਜ ਗੱਲਬਾਤ ਹੋਈ ਸੀ?
ਸਰ, ਮੇਰੇ ਨਾਲ ਤਾਂ ਗੱਲਬਾਤ ਹੁੰਦੀ ਰਹਿੰਦੀ ਸੀ ਕਿਉਂਕਿ ਮੇਰੇ ਕੋਲ ਹੀ ਰਹਿੰਦੇ ਸੀ ਜਦੋਂ ਆਉਂਦੇ ਜਾਂਦੇ ਸੀਗੇ ਜ਼ਿਆਦਾਤਰ।
ਅੱਛਾ,
ਮੇਰੇ ਨਾਲ ਫਿਲਹਾਲ ਦਿਹਾੜੀ ਵਿੱਚ ਇੱਕ ਦੋ ਵਾਰੀ ਤਾਂ ਗੱਲ ਹੁੰਦੀ ਸੀ ਜੀ ਡੇਲੀ। ਹਾਂਜੀ, ਅਤੇ ਬਸ ਉੱਦਣ ਜੀ ਬਸ ਦੋ ਦਿਨ ਗੱਲ ਨਹੀਂ ਹੋਈ, ਉਦੋਂ ਬਾਅਦ ਹੀ ਸਾਨੂੰ ਬਸ ਇਹ ਡਾਊਟ ਹੋਇਆ ਜੀ।
ਤੁਹਾਡੇ ਨਾਲ ਜਦੋਂ ਗੱਲ ਹੋਈ ਲਾਸਟ ਕੀ ਗੱਲਬਾਤ ਹੋਈ ਆ, ਕੀ ਦੱਸਦੇ ਆਪਣੇ ਆਪ ਨੂੰ? ਕੋਈ ਡਿਪਰੈਸ਼ਨ ਸੀ ਜਾਂ ਕਿਸੇ ਤਰ੍ਹਾਂ ਦਾ ਕੋਈ ਗੱਲਬਾਤ ਸੀ ਕੋਈ, ਕੀ ਤੁਹਾਡਾ ਰਾਬਤਾ ਹੋਈ ਗੱਲ 'ਚ?
ਨਹੀਂ, ਫਿਲਹਾਲ ਐਵੇਂ ਦੀ ਤਾਂ ਕੋਈ ਗੱਲ ਨਹੀਂ ਸੀ, ਕੋਈ ਡਿਪਰੈਸ਼ਨ 'ਤੇ ਨਹੀਂ ਸੀ, ਬਿਲਕੁਲ ਨੋਰਮਲੀ ਗੱਲਾਂ ਜਿਹੜੀਆਂ ਸਾਡੀਆਂ ਆਮ ਗੱਲਾਂ ਹੁੰਦੀਆਂ ਸੀ ਜਿਵੇਂ ਉਹੀ ਗੱਲਾਂ ਚੱਲਦੀਆਂ ਸੀ।
ਹੂੰ
ਕੋਈ ਇਹੋ ਜਿਹਾ ਲੱਗਦਾ ਹੀ ਨਹੀਂ ਸੀ ਵੀ ਆਹ ਕੋਈ ਗੱਲਬਾਤ ਹੋਏਗੀ।
ਇਹ ਭਾਣਾ ਵਰਤ ਜੂਗਾ ਇਹ।
ਹਾਂਜੀ ਹਾਂਜੀ, ਕੋਈ ਗੱਲਾਂ ਤੋਂ ਵੀ ਨਹੀਂ, ਕੋਈ ਵੈਸੇ ਵੀ ਨਹੀਂ, ਸਾਡੀ ਨੋਰਮਲ ਗੱਲ ਸੀ ਆਮ ਜੀ ਜਿਹੜੀ।
ਹੂੰ ਪਰ ਤੇ ਬੜੀ ਹੈਰਾਨੀ ਵਾਲੀ ਗੱਲ ਆ, ਚਾਰ ਪੰਜ ਸਾਲ ਤੋਂ ਇੱਥੇ ਰਹਿ ਰਹੇ ਨੇ, ਬੜੀ ਵੱਡੀ ਗੱਲ ਆ। ਇਸ ਤਰ੍ਹਾਂ ਇੱਕਦਮ ਬੰਦਾ ਲਾਪਤਾ ਹੋ ਜਾਣਾ, ਇੱਕਦਮ ਮਿਸਿੰਗ ਹੋ ਜਾਣਾ, ਉਹ ਵੀ ਇੱਕ ਕਹਿ ਲਓ ਵੀ ਚੱਲਦਾ ਫਿਰਦਾ ਬੰਦਾ ਮੈਂ ਕਹਿ ਸਕਦਾ ਜਿਹੜਾ ਬੜਾ ਚਲਾਕ ਚੁਸਤ ਹੋਵੇ, ਕਿ ਲੱਗਦਾ ਨਹੀਂ ਬੜੇ ਸਵਾਲੀਆ ਨਿਸ਼ਾਨ ਹੀ ਹੁੰਦੇ ਨੇ ਚੀਜ਼।
ਹਾਂਜੀ, ਬਸ ਇਸ ਗੱਲ ਤੋਂ ਹੀ ਅਸੀਂ ਹੈਰਾਨ ਹਾਂ ਕਿਉਂਕਿ ਬਹੁਤ ਐਕਟਿਵ ਸੀ ਬਲਕਾਰ ਸਿੰਘ ਜੀ, ਐਵੇਂ ਦੀ ਕੋਈ ਗੱਲ ਨਹੀਂ ਸੀ ਵੀ ਉਹਨਾਂ ਨੂੰ ਕੋਈ ਦਿਮਾਗੀ ਹੋਵੇ ਜਾਂ ਕੋਈ ਹੋਰ ਗੱਲਬਾਤ।
ਉਸ ਤਰ੍ਹਾਂ ਤੋਂ ਬਿਲਕੁਲ ਫਿੱਟ ਸੀਗੇ ਜੀ। ਬਸ ਜੀ ਇਹੀ ਹੈ, ਸਾਨੂੰ ਹੈਰਾਨੀ ਖਾਈ ਜਾਂਦੀ ਹੈ ਵੀ ਕੀ ਦਿੱਕਤ ਵੀ ਹੋਇਆ ਕੀ ਉਹਨਾਂ ਨਾਲ, ਕਿੱਧਰ ਗਏ ਆ, ਕੋਈ ਗੱਲ ਇਹੋ ਜਿਹੀ ਕੋਈ ਰੌਲੇ ਵਾਲੀ ਵੀ ਗੱਲ ਨਹੀਂ ਸੀ ਵੀ ਕਿ ਅਗਰ ਕੋਈ ਵੀ ਇੱਥੇ ਹੋਵੇ।
ਬਿਲਕੁਲ
ਬਸ ਸਾਨੂੰ ਇੱਕ ਰਹਿੰਦੇ ਸੀ ਜਿਨ੍ਹਾਂ ਨਾਲ ਵੀ ਉਹਨਾਂ ਦਾ ਸਾਨੂੰ ਥੋੜ੍ਹਾ ਜਿਹਾ ਵੀ ਸਾਨੂੰ ਉਹਨਾਂ ਨੇ ਚੰਗੀ ਤਰ੍ਹਾਂ ਕੋਈ ਗਾਈਡ ਨਹੀਂ ਕੀਤਾ ਜੀ, ਕਿਉਂਕਿ ਨਾ ਉਹ ਇਸ ਚੀਜ਼ ਵਿੱਚ ਉਹਨਾਂ ਨੂੰ ਕੋਈ ਇਸ ਚੀਜ਼ ਦੀ ਮਤਲਬ ਫਿਕਰ ਹੈਗੀ ਵੀ ਬਲਕਾਰ ਸਿੰਘ ਗੁੰਮ ਹੋਏ, ਕਿਉਂਕਿ ਦੋ ਮਹੀਨਿਆਂ ਤੋਂ ਉਹਨਾਂ ਦੇ ਨਾਲ ਹੀ ਰਹਿ ਰਹੇ ਸੀ ਨਾ।
ਦੱਸਿਆ ਨਹੀਂ ਨੌਲੇਜ ਹੋਵੇ। ਹੂੰ ਤੇ ਮੈਨੂੰ ਇਸ ਵੀ ਪੁਲਿਸ ਨੇ ਕੋਈ ਡਿਟੇਲ ਕਢਾਈ ਆ, ਕਾਲ ਡਿਟੇਲ, ਵੀ ਲਾਸਟ ਕਿਹਦਾ ਫੋਨ ਆਇਆ ਵਾ, ਕਿਹਦਾ ਰਾਬਤਾ ਹੋਈ ਆ, ਕਿਹੜਾ ਬੰਦਾ ਬਾਰ-ਬਾਰ ਫੋਨ ਕਰ ਰਿਹਾ, ਕੋਈ ਇਸ ਤਰ੍ਹਾਂ ਦੀ ਡਿਟੇਲ ਤੁਹਾਨੂੰ ਦਿੱਤੀ ਕਢਾ ਕੇ ਪੁਲਿਸ ਨੇ?
ਹਾਂਜੀ। ਅਤੇ ਸਰ ਪੁਲਿਸ ਨੇ ਸੀ ਡੀ ਆਰ ਰਿਪੋਰਟ ਤਾਂ ਕਢਵਾਈ ਹੈ ਸਰ ਉਹਨਾਂ ਦੀ, ਅਤੇ ਉਹਦੇ ਵਿੱਚ ਕੋਲ ਤਾਂ ਕਾਫੀ ਮਤਲਬ ਆਏ ਹੋਏ।
ਹਾਂ, ਜਿਹੜੇ ਵੱਧ ਕਾਲ ਕਿਸੇ ਕੀਤੀ ਹੋਵੇ ਨੰਬਰ ਤੇ?
ਹਾਂ, ਵੈਸੇ ਉਹਨਾਂ ਨੇ ਤਿੰਨ ਚਾਰ ਦਿਨਾਂ ਦੀ ਡਿਟੇਲ ਕਢਵਾਈ ਹੈ ਜੀ, ਅਤੇ ਵੱਧ ਕੋਲ ਇੱਕ ਤਾਂ ਸਿਮਰਨ ਦੀ ਸੀ ਅਤੇ ਇੱਕ ਦੋ ਹੋਰ ਸੀ ਜੀ ਕੋਲਾਂ, ਅਤੇ ਕੁਛ ਵੈਸੇ ਅੰਨਿਆ ਕੋਲਾਂ ਜਿਵੇਂ ਜਿਹੜੀ ਰੈਗੂਲਰ ਲੋਕਲ ਕੋਲ ਆਮ ਚੱਲਦੀਆਂ ਉਹ ਸਨ ਜੀ।
ਹਾਂ, ਹੂੰ, ਠੀਕ ਹੈ।
ਬਾਕੀ ਉਹਨਾਂ 'ਚ ਵੀ ਪੁਲਿਸ ਵਾਲੇ ਕਹਿੰਦੇ ਸਾਨੂੰ ਕੋਈ ਡਾਊਟ ਵਾਲੀ ਗੱਲ ਲੱਗਦੀ ਨਹੀਂ ਜੀ। ਹਾਂਜੀ।
ਤਾਂ ਤੁਹਾਡੇ ਮਨ 'ਚ ਕੀ ਡਾਊਟ ਲੱਗਦਾ, ਤੁਹਾਨੂੰ ਕੀ ਸ਼ੱਕ ਲੱਗਦਾ ਵੀ ਤੁਹਾਡਾ ਮਾਮਾ ਜੀ ਬਲਕਾਰ ਸਿੰਘ ਕਿਹੜੇ ਹਾਲਾਤਾਂ ਵਿੱਚ ਹੋਊਗਾ, ਕਿੱਥੇ ਹੋਊਗਾ, ਕਿੰਨੇ ਕੁ ਮਨ 'ਚ ਵਿਚਾਰ ਆ ਰਹੇ?
ਮਨ 'ਚ ਵਿਚਾਰ ਤਾਂ ਦੇਖੋ ਜੀ, ਕਿਉਂਕਿ ਕਾਫੀ ਦਿਨ ਹੋ ਗਏ ਆ ਜੀ, ਕਿਉਂਕਿ ਵਿਚਾਰ ਤਾਂ ਚੰਗੇ ਵੀ ਬੁਰੇ ਹੀ ਫਿਲਹਾਲ ਆ ਰਹੇ ਵੀ ਇੰਨਾ ਦਿਨ ਹੋ ਗਏ ਆ ਵੀ ਕੀ ਪਤਾ ਕੀ ਭਾਣਾ ਵਾਪਰਿਆ ਹੋਣਾ, ਹੈ ਵੀ ਨਹੀਂ ਕਿ ਨਹੀਂ, ਇਸ ਤਾਂ ਕੋਈ ਕਹਿ ਨਹੀਂ ਸਕਦੇ ਜੀ।
ਹੂੰ, ਬੁਰੇ ਆ। ਹੂੰ
ਹੁਣ ਉਹ ਤਾਂ ਹੁਣ ਲੱਭਿਆ ਦੇਖਿਆ ਬਾਅਦ ਹੀ ਪਤਾ ਲੱਗੇਗਾ ਵੀ ਜੋ ਵੀ ਆ।
ਹੂੰ ਪਰ ਤੁਸੀਂ ਬੜੀ ਵੱਡੀ ਗੱਲ ਕਹਿ ਦਿੱਤੀ ਵੀ ਪਤਾ ਨਹੀਂ ਹੈ ਜਾਂ ਨਹੀਂ ਹੈ, ਇਹ ਗੱਲ ਪੱਥਰ ਰੱਖਣ ਦੇ ਜਿਹੜੇ ਕਹਿਣ ਕਹਿਣ ਵਾਲੀ ਗੱਲ ਆ।
ਹਾਂਜੀ, ਕਿਉਂਕਿ ਟਾਈਮ ਬਹੁਤ।
ਪਰ ਮੈਨੂੰ ਇਸ ਵੀ ਉਹਨਾਂ ਦੀ ਧਰਮ ਪਤਨੀ, ਉਹਨਾਂ ਬੱਚਿਆਂ ਨੂੰ ਕੀ ਕਹਿੰਦੇ ਹੋਗੇ, ਕੀ ਦੱਸਦੇ ਹੋਗੇ ਉਹਨਾਂ ਨੂੰ ਜੀ?
ਆਹੀ ਦੱਸਦੇ ਆ ਵੀ ਕੋਸ਼ਿਸ਼ ਕਰ ਰਹੇ ਹਾਂ, ਲੱਭ ਜਾਣਗੇ, ਮਿਲ ਜਾਣਗੇ, ਲੱਭ ਕਿੱਧਰ ਗਏ ਆ। ਹੁਣ ਘਰੇ ਤਾਂ ਪਰਿਵਾਰ 'ਚ ਤਾਂ ਇਹੀ ਕਹਿਣਾ ਹੁੰਦਾ ਬਸ, ਹੋਰ ਤਾਂ ਵਿਸ਼ਵਾਸ ਹੀ ਦਿਵਾਉਣਾ ਇੱਕ ਹਿਸਾਬ ਦਾ ਵੇਖੀਏ ਤਾਂ ਵੀ ਜਿੰਨਾ ਚਿਰ ਮਿਲ ਨਹੀਂ ਰਹੇ ਸਾਨੂੰ, ਕਿਉਂਕਿ ਪੁਲਿਸ ਕਾਰਵਾਈ ਨਹੀਂ ਕਰਨੀ ਸਰ ਕੋਈ।
ਵਿਸ਼ਵਾਸ ਦਵਾ ਰਹੇ ਹੋ ਮਿਲ ਨਹੀਂ ਜਾਂਦਾ।
ਪੁਲਿਸ ਕਾਰਵਾਈ ਕਰੇ ਤਾਂ ਅਸੀਂ ਕੋਈ ਉਮੀਦ ਲਾਈਏ ਵੀ ਸਾਨੂੰ ਮਿਲ ਜੇ।
ਮੈਨੂੰ ਇਸ ਵੀ ਲਾਸਟ ਸਵਾਲ, ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜੇਕਰ ਸਰਦਾਰ ਬਲਕਾਰ ਸਿੰਘ ਇਹਨਾਂ ਨੂੰ ਮਿਲਦੇ ਆ, ਕਿਸੇ ਨੂੰ ਰਾਬਤਾ ਹੁੰਦੇ ਤੇ ਕਿੱਥੇ ਰਾਬਤਾ ਕਰਨ, ਕਿਹੜੇ ਨੰਬਰ ਸੰਪਰਕ ਕਰਨ ਤੇ ਕੀ ਅਪੀਲ ਕੀ ਕਰਨਾ ਚਾਹੋਗੇ ਇਹਨਾਂ ਨੂੰ?
ਪੁਲਿਸ ਅਸੀਂ ਤਾਂ ਸਭ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਜੀ, ਕਿਤੇ ਵੀ ਅਗਰ ਬਲਕਾਰ ਸਿੰਘ ਤੁਹਾਨੂੰ ਕਿਤੇ ਵੀ ਮਿਲਦੇ ਆ, ਦਿਖਦੇ ਆ, ਜਿਵੇਂ ਦੇ ਵੀ ਆ ਜੀ, ਸਾਨੂੰ ਨੰਬਰ 'ਤੇ nine eight one three eight two three four five three 'ਤੇ ਸੰਪਰਕ ਕਰਨ ਅਤੇ ਅਸੀਂ ਉਹਨਾਂ ਦੀ ਜੋ ਵੀ ਆ ਜੀ, ਜੋ ਅਸੀਂ ਇਨਾਮ ਰੱਖਿਆ ਜੀ, ਅਸੀਂ ਵੱਧ ਤੋਂ ਵੱਧ ਕਰਾਂਗੇ ਜੀ ਉਹਦਾ।
ਹੂੰ ਹੂੰ ਜੀ
ਹਾਂਜੀ, ਉਹਨਾਂ ਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਵੀ ਉਸ ਪਰਮਾਤਮਾ ਅਗਾੜੀ ਅਰਦਾਸ ਬੇਨਤੀ ਕਰਦੇ ਹਾਂ ਭਾਈ ਜਿੱਥੇ ਵੀ ਬਲਕਾਰ ਸਿੰਘ ਹੋਵੇ ਸਹੀ ਸਲਾਮਤ ਹੋਵੇ, ਕਿਉਂਕਿ ਆਪਣੇ ਪਰਿਵਾਰ ਵਿੱਚ ਰਾਜੀ ਖੁਸ਼ੀ ਵਾਪਸ ਆ ਜਾਏ, ਕਿਉਂਕਿ ਜਿਹਦੇ ਘਰ ਦਾ ਜੀ ਜਾਂਦਾ ਨਾ ਉਹਨੂੰ ਪਤਾ ਲੱਗਦਾ ਵਾ। ਇਸ ਕਰਕੇ ਪਰਿਵਾਰ ਦੀ ਰੋਟੀ ਤੱਕ ਨਹੀਂ ਲੰਘ ਰਹੀ, ਭਰਾ ਵੀ ਨਾ ਇੱਥੇ ਆ, ਭਣੇਵਾਂ ਵੀ ਆ, ਪੁੱਤਰ ਵੀ ਇੱਥੇ ਆ, ਤੇ ਪਿੱਛੇ ਪਰਿਵਾਰਕ ਮੈਂਬਰ ਉਹਨਾਂ ਧਰਮ ਪਤਨੀ ਉਹਨਾਂ ਬੇਟੀ ਦਾ ਕੀ ਹਾਲਾਤ ਨੇ, ਕਿੰਨੇ ਕੁ ਫੋਨ ਵਾਰ ਰਾਬਤਾ ਕਰ ਰਹੇ ਨੇ, ਬੜੇ ਫੋਨ ਕਰ ਰਹੇ ਨੇ। ਇਸ ਕਰਕੇ ਭਾਈ ਸਭ ਦੀ ਅਰਦਾਸ ਬੇਨਤੀ ਆ ਵੀ ਜਿੱਥੇ ਹੀ ਹੋਏ ਬਲਕਾਰ ਸਿੰਘ ਠੀਕ ਠਾਕ ਹੋਵੇ ਤੇ ਆਪਣੇ ਪਰਿਵਾਰ ਵਿੱਚ ਵਾਪਸ ਆ ਜਾਏ। ਸਾਡੀ ਦਰਸ਼ਕਾਂ ਨੂੰ ਅਪੀਲ ਆ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਬਲਕਾਰ ਸਿੰਘ ਨਾਲ ਸੰਪਰਕ ਹੋ ਸਕੇ ਤੇ ਪਰਿਵਾਰ ਨੂੰ ਵਾਪਸ ਮਿਲ ਸਕੇ।
ਪਿੱਛੋਂ ਹਰਿਆਣੇ ਤੋਂ ਆ।
ਅਤੇ ਇੱਥੇ ਇਹਨੇ ਇਹਨੇ ਮੈਰਿਜ ਕੀਤੀ ਹੋਈ ਸੀ ਲੜਕੇ ਨਾਲ, ਅਤੇ ਥੋੜ੍ਹੇ ਦਿਨ ਤੋਂ ਅੱਠ ਤਰੀਕ ਨੂੰ, ਨੌ ਤਰੀਕ ਨੂੰ ਜਿਹੜਾ ਵੀ ਇੱਥੋਂ ਜਿਹੜਾ ਵੀ ਫੋਨ ਬੰਦ ਹੋ ਗਏ ਅਤੇ ਮਿਸਿੰਗ ਹੋ ਗਿਆ।
ਹੂੰ
ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੀਤੀ, ਇਹਦੀ ਸਰ ਕਾਲ ਡਿਟੇਲ ਸਾਰਾ ਕੁਛ ਲਿਆ ਅਤੇ ਇਹਦੇ ਵਿੱਚ ਜਿਹੜੇ ਵੀ ਜਿਨ੍ਹਾਂ ਜਿਨ੍ਹਾਂ ਦੇ ਨਾਲ ਇਹਨੇ ਕੰਟੈਕਟ ਕੀਤਾ, ਉਸ ਦਿਨ ਉਹਨਾਂ ਸਾਰਿਆਂ ਨੂੰ ਅਸੀਂ ਸ਼ਾਮਲ ਤਫਤੀਸ਼ ਕੀਤਾ।
ਹੂੰ
ਅਤੇ ਫਿਲਹਾਲ ਤਾਂ ਸਾਨੂੰ ਇਹਦੇ ਵਿੱਚ ਕੋਈ ਹੋਰ ਇੱਦਾਂ ਦੀ ਗੱਲ ਨਹੀਂ ਸਾਹਮਣੇ ਆਈ ਵੀ ਇਹਦੇ ਨਾਲ ਜਾਂ ਕੋਈ ਮਿਸ ਹੈਪਨਿੰਗ ਜਾਂ ਕੁਛ ਹੋਇਆ, ਪਰ ਫਿਰ ਵੀ ਅਸੀਂ ਇਹਨੂੰ ਜਿਹੜੇ ਲੱਭਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਕੀ ਲੱਗਦਾ ਕਿ ਇਹ ਪਰਿਵਾਰਕ ਮੈਂਬਰ ਕਹਿਣਾ ਵੀ ਪੁਲਿਸ ਮਤਲਬ ਲੱਭ ਜਾਂ ਲੱਭ ਨਹੀਂ ਰਹੀ, ਜਾਂ ਤੁਹਾਡੇ ਵੱਲੋਂ ਕੀ ਜਾਰੀ ਕੀਤਾ ਗਿਆ ਅੰਦਰ?
ਹਾਂਜੀ, ਅਸੀਂ ਇਹਦੇ ਵਿੱਚੋਂ ਜੋ ਇੱਕ ਮਿਸਿੰਗ ਪਰਸਨ ਦਾ ਹੁੰਦਾ ਜੀ, ਉਹਦਾ ਸਾਰੇ ਜਿਹੜਾ ਅਸੀਂ ਗੋਸ਼ਵਾਰਾ ਜਾਰੀ ਕੀਤਾ ਹੋਇਆ ਅਤੇ ਇਹਦੀ ਜਿਹੜੀ ਆ ਸਮਾਲ ਜਿਹੜੇ ਪੰਜਾਬ ਦੇ ਵਿੱਚ ਜਿਹੜੀ ਕਸਟਡੀ ਕਰਾਈ ਹੋਈ ਆ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਹੁਣ? ਹੂੰ
ਜੇ ਕਿਤੇ ਵੀ ਕੁਛ ਪਤਾ ਲੱਗੂਗਾ, ਸਾਨੂੰ ਇਨਫੋਰਮੇਸ਼ਨ ਆ ਜਾਊਗੀ।
ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।